ਦੁਕਾਨ ਦੀ ਵੀ ਫੋਟੋ ਬਣਾ ਸਾਡੀ।
ਦੁਕਾਨ ਦੀ ਬਣਾ।
ਬਣਾ ਸਾਡੀ ਬਣਾ।
ਸਾਡੀ ਬਣਾਈ ਹੈ। ਲਓ ਜੀ, ਸੂਟ ਫੜਾ ਤੇ ਹੁਣ ਆਪਾਂ ਸ਼ਮੀ ਬਾਈ ਕੋ ਆ ਗਏ ਆ।
ਮੈਂ ਕੱਲ ਮੈਂ ਜਾਣਾ ਉਹ ਵਾਂਡੇ
ਸਾਡਾ ਬੰਦਾ ਮੁੱਕ ਮੁੱਕ ਗਿਆ। ਬਸ ਕਿੱਦਾਂ ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਧਾ ਕਰਨ ਲੱਗੇ ਆ ਬਲੌਗ ਸ਼ੁਰੂ ਘੁੰਮਣ ਫਿਰਨ ਦਾ। ਅੱਜ ਘੁੰਮਣ ਫਿਰਨ ਜਾਣਾ ਬਟਾਲੇ ਤੇ ਨਾਲੇ ਉੱਥੇ ਥੋੜਾ ਜਿਹਾ ਕੰਮ ਹੈ, ਨਾਲੇ ਕੰਮ ਕਰਵਾਂਗੇ ਤੇ ਨਾਲੇ ਘੁੰਮ ਫਿਰ ਆਵਾਂਗੇ। ਪਹਿਲਾਂ ਜਾਣਾ ਤੇਲ ਪਵਾਉਣ ਤੇ ਫਿਰ ਜਾਏਂਗੇ।
ਘੁੰਮਣੇ ਫਿਰਨੇ।
ਹਾਂ,
ਹਾਂ,
ਮੁੱਕ ਮੁੱਕ ਗਿਆ, ਮੁੱਕ ਗਿਆ ਤੇਲ।
ਉਹ ਨਹੀਂ, ਪਾਣੀ ਪੈ ਗਿਆ ਵਿੱਚ, ਟੈਂਕੀ 'ਚ ਪਾਣੀ ਪੈ ਗਿਆ ਵਾ ਭਾ।
ਲਓ ਜੀ, ਪੈਟਰੋਲ ਪੰਪ ਤੇ ਆ ਗਏ ਆ, ਤੇਲ ਪਵਾ ਕੇ ਫਿਰ ਜਾਂਦੇ ਆ। ਖੋਲ ਲਈ ਟੈਂਕੀ। ਲਓ ਜੀ, ਇਹ ਆਪਣਾ ਅੱਡਾ ਆ ਗਿਆ।
ਅੱਛਾ ਲੈ ਲਈਏ।
ਇਹ ਬਾਰਿਸ਼ ਆने ਵਾਲੀ ਹੈ, ਬੱਦਲ ਹੋ ਗਿਆ।
ਅੱਧਰ ਹੋ ਗਿਆ ਹੈ,
ਉਮਰਪੁਰਾ ਲੰਘ ਗਏ ਆ, ਘੁੰਮਣ ਫਿਰਨ।
ਟੁੱਟ ਗਿਆ ਵਾ,
ਟੁੱਟ ਗਿਆ ਅੰਦਰੋਂ ਪੂਰਾ, ਨਕਸ਼ਾ ਬਣਿਆ।
ਨਕਸ਼ਾ ਬਣਿਆ ਪੂਰਾ। ਉਹ ਕਦੇ ਬੈਟਰੀ ਨਾ ਡਿੱਗ ਜੇ, ਮੈਨੂੰ ਡਰ ਲੱਗਣ ਡਿਆ ਵਾ। ਮੈਂ ਭਜਾਉਣ ਨਹੀਂ ਡਿਆ।
ਡਿੱਗ ਡਿੱਗਣੀ ਦੀ ਗੱਲ। ਘੁੰਮ ਫਿਰ ਲਿਆ ਆਪਾਂ ਪੂਰਾ ਤੇ ਕਹਿੰਦਾ ਮੁੰਡਾ ਕੱਪੜੇ ਲੈਣੇ ਨੇ, ਤੇ ਆਪਾਂ ਕਿਹਾ ਚੱਲ ਫਿਰ ਕੱਪੜੇ ਲੈ ਲਈਏ। ਭੂਸ਼ਣ ਦੀ ਦੁਕਾਨ ਤੇ ਚੱਲੇ ਹੁਣ ਕੱਪੜੇ ਲੈਣ।
ਭੂਸ਼ਣ ਕੋਲ ਚੱਲਦੇ ਆ ਆਪਾਂ, ਭੂਸ਼ਣ ਕੋਲ ਕੱਪੜੇ ਲੈਣੇ ਹੁੰਦੇ ਹਾਂ।
ਭੂਸ਼ਣ ਕੋਲ ਲੈਣੇ, ਭੂਸ਼ਣ ਕੋਲ ਲੈਣੇ, ਭੂਸ਼ਣ ਪਜਾਮਾ ਪਜੂਮਾ ਭੂਸ਼ਣ ਕੋਲ ਲਿਆ ਮੈਂ ਆਪ।
ਫਿਰ ਸਾਰਾ ਕੁਝ ਇਹਨੇ ਭੂਸ਼ਣ ਕੋਲ ਲਿਆ ਤੇ ਮੈਨੂੰ ਵੀ ਆਂਦਾ ਭੂਸ਼ਣ ਕੋਲ,
ਭੂਸ਼ਣ ਕੋਲ ਭੂਸ਼ਣ ਕੋਲ ਫੇਰ ਖਾਣੀ।
ਮੈਨੂੰ ਆਂਦਾ ਭੂਸ਼ਣ ਕੋਲ ਚੱਲ, ਇੱਥੋਂ ਨੀ ਲੈਣਾ ਕੱਪੜੇ।
ਅੱਛਾ,
ਭੂਸ਼ਣ ਦੇ ਪਸੰਦ ਆਉਂਦੇ ਤੈਨੂੰ।
ਇੱਕ ਵਾਰੀ ਪਾਓਗੇ ਤੇ ਬਾਰ ਬਾਰ ਪਾਓ।
ਇਹ ਹੁੰਦੀ ਹੁੰਦੀ ਆ
ਭੀੜ ਬੜੀ ਇੱਥੇ ਆ।
ਇੱਥੇ, ਹੁੰਦੀ ਹੁੰਦੀ। ਮੈਂ ਕਿਹਾ
ਮਹਿੰਦੀ ਸ਼ਾਪ ਪਤਾ ਹੀ ਆ ਤੇ ਮਹਿੰਦੀ। ਆ ਗਏ ਬਸ ਭੂਸ਼ਣ ਦੀ ਦੁਕਾਨ ਤੇ, ਫਿਰ ਕੱਪੜੇ ਲੈ ਕੇ ਫਿਰ ਘੁੰਮਦੇ ਫਿਰਦੇ ਆ। ਹੋਰ ਹੋਰ ਵੇਨੇ ਕਿੱਥੇ ਜਾਣਾ। ਐਸਾ ਮਾਹੌਲ ਜਾ ਤੁਸੀਂ, ਦੁਕਾਨਾਂ ਫੁੱਲ ਭਰੀਆਂ ਪਈਆਂ।
ਭੂਸ਼ਣ ਲੱਭਣਾ ਔਖਾ ਹੋ ਗਿਆ।
ਭੂਸ਼ਣ ਲੱਭਣਾ ਔਖਾ ਹੋ ਗਿਆ, ਕਿੱਥੇ ਚੱਲ ਗਿਆ ਸੀ?
ਮੋਟਰਸਾਈਕਲ ਕਿੱਥੇ ਲਾਵਾਂ?
ਬਸ ਹੁਣ ਵੀ ਇੱਥੇ ਲਾਇਆ ਸੀ ਨਾ।
ਇੱਥੇ ਵਧੀਆ ਹੀ ਸਗੋਂ ਲੱਭੇ ਵੀ ਨਹੀਂ
ਆ ਕੇ ਪਹਿਲਾਂ ਇੱਥੇ ਲਾਉਣ ਡਿਆ। ਤੈਨੂੰ ਮੈਂ ਜਦੋਂ ਕਿਹਾ ਦੁਕਾਨ ਦੇ ਅੱਗੇ ਨਾ ਲਾ, ਉਹਨਾਂ ਨੇ ਆਪ ਜਗ੍ਹਾ ਹੱਥ ਛੱਡੀ। ਲਓ ਜੀ, ਆਪਾਂ ਭੂਸ਼ਣ ਦੀ ਦੁਕਾਨ ਤੇ ਆ ਗਏ ਆ। ਹੁਣ ਇੱਥੇ ਖਰੀਦ ਕੇ ਕੱਪੜੇ, ਸ਼ਾਪਿੰਗ।
ਤੇਰੀ ਕਦੋਂ ਨਾ
ਆ ਤੇਰੀ ਇੱਥੇ ਭੀੜ ਬੜੀ ਆ। ਦਿਖਾਓ ਮੁੰਡੇ ਨੂੰ ਪੈਂਟਾਂ ਵਿਖਾਓ।
ਚੱਲ ਓਏ। ਆਈ ਆ।
ਦੱਸ ਓਏ।
ਓਏ ਤੇ ਮਾੜਾ ਇਹ ਇਹ ਨਹੀਂ ਲੈਣੀ, ਅੱਦਾਂ ਨਹੀਂ ਨਾ ਲੈਣੀ।
ਹਾਂ।
ਹੋਰ
ਮੈਂ ਫੜਦਾ ਹੀ ਨਹੀਂ ਹੁਣ, ਮੈਂ ਉਦਾਂ ਕਹਿਣਾ ਉੱਥੇ।
ਕੱਪੜਾ ਤੇ ਵਧੀਆ ਆ। ਆਹੋ ਸਹੀ ਇਹਨਾਂ ਲੱਗਾ।
ਹੂੰ।
ਆਹ ਸਹੀ ਲੱਗਾ।
ਅੱਛਾ।
ਵੇਖ ਸਹੀ ਆ।
ਕਾਲੀ ਰੰਗ ਘੈਂਟ ਹੀ ਨਾ ਬਲੈਕ ਤੇ ਨਾ ਬਲੂ ਤੇ ਨਾ ਪਰਪਲ।
ਆ ਵੀ ਆ ਬਲੈਕ ਸੋਹਣੀ। ਬਲੈਕ ਲਈ ਕਦੀ? ਬਲੈਕ ਫਿਰ ਲੈ ਲਾ, ਜੇ ਨਹੀਂ ਹੈਗੀ ਤੇ ਕਰ।
ਮੈਂ ਨਹੀਂ ਲਿਆ।
ਬਲੈਕ ਸੋਹਣੀ, ਫਿਰ ਬਲੈਕ ਲੈ ਲਾ।
ਆ ਲੈ ਲਈਏ।
ਹੂੰ, ਸੋਹਣੀ ਹੈ।
ਬਲੈਕ ਲੈ ਲਈਏ।
ਬਲੈਕ ਸਹੀ ਆ। ਜੇ ਤੇਰੇ ਕੋਲ ਦੂਜੀਆਂ ਹੈਗੀਆਂ ਇੱਦਾਂ ਦੀਆਂ ਤੇ ਫਿਰ ਬਲੈਕ ਬੈਟਰ ਹੈ। ਬਲੈਕ ਰੱਖਣੀ ਚਾਹੀਦੀ ਇੱਕ।
ਕਲਰ ਸਾਰੇ ਸੋਹਣੇ, ਜਿਹੜਾ ਮਰਜ਼ੀ ਕਰ ਲਓ। ਉਹਨੇ ਕਲਰ ਤੁਹਾਨੂੰ ਬਿਲਕੁਲ ਓਕੇ ਵਿਖਾਉਣੇ।
ਬਲੈਕ ਸਹੀ ਆ।
ਆਹ ਕਰ
ਚਲ ਠੀਕ। ਸ਼ਰਟ ਲੈਣੀ?
ਸ਼ਰਟ ਵਿਖਾ।
ਸਾਈਜ਼ ਦਾ
ਇਹ ਸੋਹਣੀ।
ਫਾਈਵ
ਆਹੋ ਨਹੀਂ ਆਉਣੀ। ਵੇਖ ਲਾ ਕਮੀਜ਼ ਪਾਈ ਥੱਲੇ
ਆਣੀ ਐਕਸਲ ਆ ਵੀਰੇ।
ਨਹੀਂ, ਐਕਸਲ ਹੈ ਨਾ।
ਥੋੜੀ।
ਐਕਸਲ।
ਪੈਂਟ ਆ ਖਰੀਦੀ ਜੇ।
ਫਿਟਿੰਗ। ਕਮੀਜ਼ ਦਾ ਸਾਹ ਲੈ ਲਈ, ਦੂਜੀ ਲਈ
ਵੇਖ ਰੰਗ ਵੇਖ।
ਬਲੈਕ ਨਾ।
ਵਲੋਗਿੰਗ ਕਰਦਾ ਮੈਂ,
ਹਾਂ,
ਚੈਨਲ ਬਣਾਇਆ।
ਬਲੌਗਰ ਆ ਬੰਦਾ।
ਬਲੌਗਰ।
ਕਿਹੜਾ ਚੈਨਲ?
ਚੈਨਲ ਗੁਰੂ ਜ਼ੀਰੋ ਜ਼ੀਰੋ ਸੱਤ, ਗੁਰੂ ਜ਼ੀਰੋ ਜ਼ੀਰੋ ਸੱਤ।
ਗੁਰੂ ਜ਼ੀਰੋ ਜ਼ੀਰੋ ਸੱਤ। ਮੇਰੇ ਖਿਆਲ ਨਾਲ ਵੇਖੀ ਆ ਮੈਂ ਵੀਡੀਓ।
ਆਹੋ।
ਗੁਰੂ ਜ਼ੀਰੋ ਜ਼ੀਰੋ ਸੱਤ ਬਹੁਤ ਵਧੀਆ ਲੱਗਾ। ਦੁਕਾਨ ਦੀ ਵੀ ਫੋਟੋ ਬਣਾ ਸਾਡੀ, ਦੁਕਾਨ ਦੀ ਬਣਾ, ਸਾਡੀ ਬਣਾ।
ਦੁਕਾਨ ਦੀ ਬਣਾ। ਤੁਹਾਡੀ ਬਣਾਈ ਹੈ।
ਗੁਰੂ ਜ਼ੀਰੋ ਜ਼ੀਰੋ ਸੱਤ ਓਕੇ ਬ్రో।
ਹਾਂਜੀ। ਕਿਹੜੀ ਆਈ ਪਸੰਦ?
ਆ ਵੇਖ, ਆ ਆ ਠੀਕ ਹੈ ਦੋਵੇਂ।
ਆ ਸਹੀ ਆ।
ਉਹ ਸੋਹਣੀ ਆ। ਹਾਂ,
ਹੂੰ।
ਸੋਹਣੀ ਟੀ-ਸ਼ਰਟ ਤੇ ਗਾਇਸ ਆ ਪਸੰਦ ਆਈਆਂ ਮੁੰਡੇ ਨੂੰ। ਸਹੀ ਆ, ਸੋਹਣੀ।
ਕਚਹਿਰੀ ਕਚਹਿਰੀ ਕੀ ਕਰਨ ਗਏ?
ਲਾਇਸੈਂਸ ਫੋਟੋ ਕਰਾਉਣ
ਚੱਲ ਚੱਲ ਕਿ ਗੋਲ ਪੇ ਇੱਧਰ ਚੱਲ ਆ।
ਇੱਧਰ ਨੂੰ ਹੀ ਜਾਣਾ ਵਾ। ਹਾਂ, ਨਹੀਂ ਖੋਲਣਾ ਹੋ ਜਾਂਦੀ ਹੈ ਨਾ।
ਅੱਛਾ ਹੋ ਜਾਂਦੀ। ਸ਼ਾਪਿੰਗ ਕਰ ਲਈ।
ਲਓ ਜੀ, ਕੱਪੜੇ ਖਰੀਦ ਲਏ ਨੇ ਭੂਸ਼ਣ ਦੀ ਦੁਕਾਨ ਤੋਂ। ਤੇ ਹੁਣ ਆਪਣੀ ਬਾਈਕ ਕੱਢ ਕੇ ਤੇ ਕੁਝ ਖਾਣੇ ਪੀਣੇ ਆ। ਇੱਕ ਫੈਨ ਲੱਭ ਗਿਆ ਸਾਨੂੰ ਉੱਥੇ, ਕਹਿੰਦਾ ਤੁਹਾਡੀਆਂ ਵੀਡੀਓ ਵੇਖਣਾ ਮੈਂ।
ਹਾਂ,
ਕਹਿੰਦਾ ਫੋਟੋ ਫਾਟੋ ਨਹੀਂ ਕਰਾਈ, ਫੇਮਸ ਫੋਮਸ ਘੱਟ ਹੀ ਹੋਏ ਆ।
ਉਹਨੂੰ ਲੱਗਾ ਰੇ ਵਾਵਾ ਉਹਨੂੰ ਲੱਗਾ ਰੇ ਵਾਵਾ ਪੇਮੈਂਟ ਕਰਨਗੇ।
ਕਹਿੰਦਾ ਮੇਰੀ ਬਣਾ, ਮੇਰੀ ਬਣਾ।
ਐ ਬਲੌਗਰ ਆ, ਬਲੌਗਰ।
ਉਹਦੀ ਆਵਾਜ਼ ਨਹੀਂ ਆਈ ਹੋਣੀ।
ਵਾਹ ਇਹ ਆਈ ਬੜੀ ਆਉਣੀ।
ਲਓ ਜੀ, ਸੂਟ ਫੜਾ ਤੇ ਹੁਣ ਆਪਾਂ ਦੁਕਾਨ ਤੇ, ਤੇ ਹੁਣ ਆਪਾਂ ਪੰਜ ਗਰਾਈ ਚੱਲੇ ਆ ਵਾਲ ਵੂਲ ਕਟਾਉਣ। ਤੇ ਵਾਲ ਵੂਲ ਕਟਾ ਕੇ ਤੇ ਫਿਰ ਆਪਾਂ ਵਿਹਲੇ ਹੀ ਆ, ਫਿਰ ਬਲੌਗ ਕਰਦੇ ਆ ਐਡਿਟ ਲੰਮੇ ਪੈ ਗਏ। ਦੁਕਾਨ ਤੇ ਪਹੁੰਚੇ, ਦੁਕਾਨ ਤੇ ਆਈ ਨਹੀਂ, ਅੱਜ ਬੰਦ ਆ। ਤੇ ਹੁਣ ਆਪਾਂ ਜੂਸ ਜਾਸ ਪੀ ਕੇ ਤੇ ਫਿਰ ਪਿੰਡ ਨੂੰ ਜਾਂਦੇ, ਪਿੰਡੋਂ ਕਟਾ ਲੈਣੇ ਆ। ਮੁੰਡਾ ਕਹਿੰਦਾ ਪਿੰਡੋਂ ਪਿੰਡੋਂ ਕਟਾ ਲੈਣੇ ਆ ਵਾਲ, ਪਿੰਡੋਂ ਕਟਾਉਣੇ ਆ। ਲਓ ਜੀ, ਜੂਸ ਪੀ ਕੇ ਤੇ ਫਿਰ ਜਾਂਦੇ ਘਰ ਨੂੰ। ਪੀ ਲਿਆ ਜੂਸ। ਲਓ ਜੀ, ਆਪਾਂ ਆ ਗਏ ਆ ਦੁਕਾਨ ਤੇ, ਸ਼ਮੀ ਬਾਈ ਕੋ ਆ ਗਏ ਆ।
ਮੈਂ ਕੱਲ ਮੈਂ ਜਾਣਾ ਉਹ ਵਾਂਡੇ।
ਸਾਡਾ ਬੰਦਾ ਬਹਿ ਗਿਆ ਕੁਰਸੀ ਤੇ ਵਾਲ ਵੂਲ ਕਟਾਉਣ ਲੱਗਾ ਹੁਣ।
ਕੱਲ ਵਾਂਢੇ ਜਾਣਾ ਵਾ।
ਆਹੋ,
ਠੀਕ ਹੈ।
ਕਿਤੇ ਨਹੀਂ ਜਾਣਾ ਉਹਨੇ, ਇੱਥੇ ਖੇ ਖਾਣੀ।
ਤੈਨੂੰ ਪਤਾ ਹੀ ਹੈ,
ਉਹ ਕੱਲ ਸ਼ੂਟ ਤੇ ਜਾਣਾ ਵਾ।
ਉਹ ਕੱਲ ਸ਼ੂਟ ਤੇ ਜਾਣਾ।
ਠੀਕ ਹੈ, ਤੂੰ ਮੁੰਡਾ ਹੀ ਫੋਨ ਕਰਨਾ ਚੱਲ ਦੋ ਨੰਬਰ ਆ ਜਾਣਾ ਜਾਣ ਲੱਗਾ ਮੈਂ।
ਹੂੰ ਬਣਾਇਆ ਫੋਨ ਤੇ ਲਾ ਦਾਂਗੇ।
ਕਰੋ ਮੁੰਡੇ ਦੀ ਪਰਸਨੈਲਿਟੀ, ਵਾਲ ਵੂਲ ਐ ਆ ਦਾੜੀ ਕੱਟ।
ਦੂੜੀ ਕੱਟੀ ਹੈ ਸ਼ਮੀ ਬਾਈ ਨੇ।
ਅੱਜ ਜਾਣਾ ਵਾ ਬੰਦੇ ਨੇ ਖਾੜੇ ਖਾੜੇ ਤੇ ਜਾਣਾ ਅੱਜ ਖਾੜੇ ਤੇ।
ਕੰਮ ਕੰਮ ਵੇਖੋ ਇਹਦਾ।
ਪਤਾ ਕਿੱਚੀ ਨਹੀਂ ਕੱਟੀ, ਚਿੱਟੀ ਨਹੀਂ ਕਟਾਈ।
ਖਾੜੇ ਦੇ ਖਾੜੇ ਤੇ ਜਾਣਾ ਅੱਜ। ਅੱਜ ਨਹੀਂ, ਕੱਲ ਖਾੜੇ ਤੇ ਜਾਣਾ।
ਗਰਮ ਹਵਾ, ਗਰਮ ਹਵਾ ਵੱਜਣ ਦੀ।
ਹਵਾ ਵੱਜ ਰਹੀ ਹੈ।
ਹਵਾਵਾਂ ਠੰਡੀਆਂ ਆਉਂਦੀਆਂ ਨੇ, ਮੌਸਮ ਠੰਡਾ ਬੜਾ ਮੌਸਮ ਰਾਤ ਦਾ।
ਹੈਂ?
ਠੱਠੀ ਕੀਤੀ।
ਤੂੰ ਆਨਾ ਸਕਰਬ ਕਰ, ਕਰੀਮ ਨਹੀਂ ਲਾਉਣੀ, ਤੂੰ ਉਹ ਕਰੀਮ ਲਾਈ ਫਿਰ।
ਕਿਹੜੀ? ਨਹੀਂ ਬਾਬਾ, ਸਕਰਬ ਤੋਂ ਬਾਅਦ ਜ਼ਰੂਰੀ ਹੈ ਨਾ।
ਉਹ ਜਿਹੜੀ ਲਾਈ। ਹਾਂ ਹਾਂ।
ਹਾਂ, ਸਕਰਬ ਨਾਲ ਮੰਮਾ ਕਰੀਮ ਐਸੀ ਲੱਗਦੀ ਹੈ। ਇਹ ਤਾਂ ਹੁੰਦੀ ਨਾ ਸਕਿਨ ਗਰਮ ਕਰਨ ਵਾਸਤੇ, ਗਲੋ ਵਾਸਤੇ।
ਅੱਛਾ, ਤੇ ਗਲੋ ਨੂੰ ਭੈਣ ਇਹਦਾ ਪੈ ਕਾਲਕ ਲੱਗ ਗਈ ਹੈ।
ਹੁਣ ਵਾਲ ਵੂਲ ਕਟਾ ਲਏ ਨੇ, ਹੁਣ ਚੱਲੇ ਆਪਾਂ ਘਰ ਨੂੰ।
ਆਹੋ, ਚਲੋ।
ਵੇਖੋ ਇਹਦੀ ਸ਼ੇਪ,
ਛੇ।
ਸ਼ੇਪ ਸ਼ੇਪ ਚੈੱਕ ਕਰੋ ਇਹਦੀ ਕਿੱਦਾਂ ਦੀ ਆ। ਆ ਗਏ ਆਪਾਂ ਹੁਣ ਘਰ, ਵਾਲ ਵੂਲ ਕਟਾ ਲਏ ਨੇ ਤੇ ਅੱਜ ਦਾ ਬਲੌਗ ਕਰਦੇ ਹਾਂ ਇੱਥੇ ਖਤਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਜੇ ਤੱਕ ਲਾਈਕ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਕਰ ਦਿਓ। ਹੁਣ ਮਿਲਾਂਗੇ ਨੈਕਸਟ ਬਲੌਗ 'ਚ।
Bye bye.